ਆਹ ਦੇਖੋ ਮਿੱਤਰੋ, ਅੱਜ ਕੱਲ੍ਹ ਇੱਕ ਨਵਾਂ ਹੀ Scam ਚੱਲਿਆ ਗਾ। ਪੈਸਿਆਂ ਦੇ ਵਿੱਚ ਪੈਸੇ ਜਦੋਂ ਆਪਾਂ ਕੋਈ ਫੜਦੇ ਹਾਂ ਜਾਂ ਕੋਈ ਦਿੰਦਾ ਹੈਗਾ ਗੁੱਟੀ, ਤੇ ਉਦੋਂ ਪੂਰਾ ਧਿਆਨ ਰੱਖਿਆ ਕਰੋ, ਬਹੁਤ ਵੱਡਾ Scam ਚੱਲ ਰਿਹਾ। ਆਹ ਗੁੱਟੀ ਦੇ ਵਿੱਚੋਂ ਦੇਖੋ 2000 ਰੁਪਈਆ ਘੱਟ ਆ, ਕਿਉਂਕਿ ਅੰਦਰੋਂ ਚੈੱਕ ਕਰਕੇ ਦੇਖਿਆ ਕਰੋ ਕਿਵੇਂ ਫੋਲਡ ਕੀਤੇ ਹੁੰਦੇ ਨੇ, ਜੋ ਕਿ ਮਤਲਬ ਕਿ ਉਹਨਾਂ ਦੀ ਤਹਿ ਜ਼ਿਆਦਾ ਲੱਗ ਜਾਂਦੀ ਹੈਗੀ ਆ। ਤੇ ਇਸੇ ਕਰਕੇ ਤਹਿ ਨੂੰ ਚੰਗੀ ਤਰ੍ਹਾਂ ਦੇਖੋ ਵੀ ਪੈਸੇ ਪੂਰੇ ਹੀ ਆ ਜਾਂ ਘੱਟ ਆ, ਕਿਉਂਕਿ ਜਦੋਂ ਆਪਾਂ ਫੋਲਡ ਕਰਦੇ ਹਾਂ ਉਦੋਂ ਫਿਰ ਇੰਝ ਲੱਗਦਾ ਵੀ ਜ਼ਿਆਦਾ ਗਏ, ਕਿਉਂਕਿ ਉਹਨਾਂ ਨੇ ਤਾਂ ਪੂਰੇ ਕਰਨੇ ਹੈਗੇ ਆ। ਇਹਦੇ ਵਿੱਚੋਂ ਫੋਲਡ ਕੀਤੇ ਆ, 2000 ਰੁਪਈਆ ਘੱਟ ਆ। ਤੇ ਅੱਜ ਕੱਲ੍ਹ ਚੋਰੀ ਚੱਕਰ ਦਾ ਬੜਾ ਸਿਸਟਮ ਹੋਇਆ ਪਿਆ ਗਾ, ਲੁੱਟਾਂ ਖੋਹੀ ਦਾ, ਬਸ ਲੋਕ ਐਵੇਂ ਲੁੱਟ ਕੁੱਟ ਕਰਦੇ ਨੇ। ਇਸੇ ਕਰਕੇ ਬਈ ਜ਼ਰੂਰ ਧਿਆਨ ਦਿਆ ਕਰੋ, ਇਹ ਮਿਹਨਤ ਦੀ ਕਮਾਈ ਹੁੰਦੀ ਆ ਤੇ ਲੋਕਾਂ ਨੇ ਕਿਹੜਾ ਦੇਖਣਾ ਹੈਗਾ ਯਾਰ ਕੀ ਕਰਦਾ ਅਗਲੇ ਦਾ ਸਿਸਟਮ ਆ ਕੀ ਨਹੀਂ, ਬਸ ਅਗਲੇ ਨੇ ਤਾਂ ਚਲਾਕੀ ਖੇਡਣੀ ਆ। ਜ਼ਰੂਰ ਧਿਆਨ ਦਿਆ ਕਰੋ, ਕਿਉਂਕਿ ਦੁਨੀਆਂਦਾਰੀ 'ਤੇ ਅੱਜ ਕੱਲ੍ਹ ਭਰੋਸਾ ਸਿਸਟਮ ਤਾਂ ਰਹਿ ਹੀ ਨਹੀਂ ਗਿਆ, ਭਰੋਸੇ ਨਾਮ ਦਾ ਤਾਂ ਨਾਮ ਹੀ ਨਹੀਂ ਰਹਿ ਗਿਆ ਗਾ। ਇਹ ਖਤਮ ਹੋ ਗਈ ਇਨਸਾਨੀਅਤ ਲੋਕਾਂ ਦੇ ਵਿੱਚੋਂ। ਤੇ ਜ਼ਰੂਰ ਧਿਆਨ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।